ਡਿਸਟ੍ਰਿਕਟ ਪੁਲਿਸ ਨੇ ਦੋ ਵੱਡੇ ਗਿਰੋਹ ਨੂੰ ਪਕੜਾ ਹੈਗਾ ਤੇ ਉਹਨੂੰ ਫੜਨ ਲਈ ਅਸੀਂ ਕਾਮਯਾਬ ਹੋਏ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕੀ ਤਾਰੀਖ ਨੂੰ Central Jail ਦੇ ਨਜ਼ਦੀਕ ਇੱਕ ਬੰਦੇ 'ਤੇ ਜਾਨਲੇਵਾ ਹਮਲਾ ਹੋਇਆ ਸੀ ਤੇ ਅਨਫੋਰਚੂਨੇਟਲੀ ਚੌਵੀ ਤਾਰੀਖ ਨੂੰ ਉਹਦੀ ਡੈਥ ਵੀ ਹੋ ਗਈ ਸੀਗੀ ਵਿਕਟਿਮ ਦੀ। ਉਸ ਤੋਂ ਬਾਅਦ ਸਾਡੀ ਪੂਰੀ ਪੁਲਿਸ ਟੀਮ ਬਹੁਤ ਹੀ ਐਫਰਟ ਲਗਾ ਕੇ ਉਨ ਬੰਦੋਂ ਦੇ ਪਿੱਛੇ ਪੜੀ ਸੀਗੀ। ਪਹਿਲੇ ਉਹਨਾਂ ਨੇ ਬੰਦੋਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਦੇ ਬਾਅਦ ਜਿਹੜੇ ਉਹ ਅਟੈਕਰ ਸੀਗੇ, ਉਹਨਾਂ ਨੂੰ ਫੜਨ ਲਈ ਕਾਮਯਾਬ ਹੋਏ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਰੋਹਿਤ ਉਰਫ ਨੰਨਾ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ ਨਾਲ ਉਹਨਾਂ ਦਾ ਜਿਹੜੇ ਸਾਥ ਦੇ ਰਹੇ ਸੀਗੇ ਸੂਰਜ ਤੇ ਜੋਗੇਸ਼, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤੇ ਬਰਾਮਦਗੀ ਵੀ ਇਹਦੇ ਵਿੱਚ ਤਿੰਨ ਪਿਸਤੌਲ ਦੀ ਹੋਈ ਹੈ, ਇੱਕ ਤੀਹ ਬੋਰ, ਦੋ ਤੀਹ ਬੋਰ ਪਿਸਟਲ ਤੇ ਇੱਕ ਬਾਰਾਂ ਬੋਰ ਕੱਟਾ ਵੀ ਮਿਲਿਆ ਹੈ ਤੇ ਨਾਲ ਟੋਟਲ ਸੱਤ ਜ਼ਿੰਦਾ ਰਾਉਂਡ ਮਿਲੇ ਨੇ। ਇਹਦੇ ਵਿੱਚ ਜਿਹੜੇ ਪ੍ਰਮੁੱਖ ਹੈਗੇ ਨੰਨਾ, ਉਹਨਾਂ ਦੇ ਉੱਪਰ ਟੋਟਲ ਅੱਠ ਮੁਕੱਦਮੇ ਦਰਜ ਹੈ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਉਹ ਆਲਰੇਡੀ ਵਾਂਟਡ ਸੀਗੇ।
ਕਿਆ ਇਹ
ਇਹਨਾਂ ਕੋਲ ਜਿਹੜੇ ਵੈਪਨ ਫੜੇ ਫੜੇ ਆ?
ਮੈਮ, ਜਿਹਦੀ ਮਰਡਰ ਹੋਇਆ ਉਸਦਾ ਕੀ ਨਾਮ ਸੀਗਾ ਜਿਸ ਦਾ ਮਰਡਰ ਹੋਇਆ ਜੀ, ਔਰ ਕੀ ਮੋਡਸ ਆਪਰੈਂਡੀ ਰਹੀ ਹੈ ਵੀ ਕਿਉਂ ਇਹਨਾਂ ਨੇ ਕੀਤਾ ਔਰ ਕਿੱਦਾਂ ਕੀਤਾ?
ਦੇਖੀਏ, ਹੁਣ ਤੱਕ ਦੀ ਤਫਤੀਸ਼ 'ਚ ਜਿਹੜਾ ਸਾਹਮਣੇ ਆਇਆ ਹੈ, ਜਿੰਨਾ ਜਿਹੜੇ ਜੋ ਵਿਕਟਮ ਸੀਗੇ ਉਹਨਾਂ ਦਾ ਨਾਮ ਸੀਗਾ ਲਲਿਤ ਲਾਲੀ। ਜਿਹੜੀ ਵਜ੍ਹਾ ਰੰਜਿਸ਼ ਹੁਣ ਤੱਕ ਸਾਹਮਣੇ ਆਈ ਹੈ ਹੁਣ ਤੱਕ ਦੀ ਤਫਤੀਸ਼ ਤੋਂ, ਉਹਦੇ ਵਿੱਚ ਇਹ ਪਤਾ ਚੱਲਾ ਹੈ ਕਿ ਇਹਨਾਂ ਦੇ ਵਿਚਕਾਰ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ। ਇਨਫੈਕਟ ਦੋ ਹਜ਼ਾਰ ਤੇਈ ਦੇ ਵਿੱਚ ਲਲਿਤ ਲਾਲੀ ਨੇ, ਜਿਹੜਾ ਹੁਣ ਪ੍ਰੈਜ਼ੈਂਟ ਅਕਿਊਜ਼ਡ ਹੈ, ਉਹਦੇ ਫੈਮਿਲੀ ਮੈਂਬਰ 'ਤੇ ਅਟੈਕ ਵੀ ਕੀਤਾ ਸੀਗਾ, ਜਿਹਦੇ ਕਰਕੇ ਆਲਰੇਡੀ ਮੁਕੱਦਮਾ ਵੀ ਦਰਜ ਹੈ। ਤੇ ਉਹਦੇ ਕਰਕੇ ਜੋ ਹੁਣ ਤੱਕ ਪਤਾ ਚੱਲਾ ਹੈ, ਇਹਨਾਂ ਨੇ ਉਹਦੇ ਬਦਲੇ ਦੀ ਭਾਵਨਾ ਸੇ ਉਹਦੇ ਉੱਪਰ ਅਟੈਕ ਕੀਤਾ ਸੀਗਾ ਤੇ ਉਹਦੇ ਬਾਅਦ ਉਹਨਾਂ ਦੀ ਹਸਪੀਟਲ ਦੇ ਵਿੱਚ ਡੈਥ ਹੋ ਗਈ ਸੀ।
ਇਹ ਹਥਿਆਰ ਮੈਮ ਜਿਹੜੇ ਵੀ ਹੈ, ਜਾਇਜ਼ ਹੈ ਕਿ ਨਜਾਇਜ਼ ਸੀਗੇ, ਦੱਸਣਾ ਸੀ।
मैम, ये जितने भी हथियार हैं, ये लाइसेंसी हैं या कैसे हैं?
ਨਹੀਂ, ਇਹ ਨਾਜਾਇਜ਼ ਹਥਿਆਰ ਨੇ ਤੇ ਬਹੁਤ ਕੋਸ਼ਿਸ਼ ਕਰਕੇ ਇਹਦੇ ਵਿੱਚ ਸਾਡੀ ਪੁਲਿਸ ਨੇ ਪੂਰੀ ਇਹ ਰਿਕਵਰੀ ਕੀਤੀ ਹੈ ਤੇ ਪੂਰੀ ਇਹ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦੇ ਕੋਲ ਜਿਹੜੇ ਵੀ ਨਾਜਾਇਜ਼ ਹਥਿਆਰ ਸੀਗੇ ਜਾਂ ਕੁਝ ਔਰ ਵੀ ਇੱਦਾਂ ਦੀ ਗੈਰ ਕਾਨੂੰਨੀ ਇਹਨਾਂ ਦੇ ਜੋ ਵੀ ਮਨਸੂਬੇ ਸੀਗੇ, ਉਨ ਸਾਰੋਂ ਦਾ ਪਰਦਾਫਾਸ਼ ਕੀਤਾ ਹੈ ਤੇ ਇਹਨਾਂ ਨੂੰ ਫੜਨ 'ਚ ਕਾਮਯਾਬ ਰਹੇ ਨੇ।
ਮੈਡਮ, ਹੋਰ ਵੀ ਕੁਝ ਹੈ ਗੱਡੀ ਵਗੈਰਾ ਵੀ?
ਹਾਂਜੀ।
ਇਹਦੇ ਚ ਕੁਝ ਕਾਂਗਰਸੀਜ਼ ਤੇ ਵੀ ਐਲੀਗੇਸ਼ਨ ਕੀਤੇ ਗਏ ਸੀ ਫੈਮਿਲੀ ਵੱਲੋਂ, ਐਫ ਆਈ ਆਰ 'ਚ ਵੀ ਨਾਮ ਹੈ ਜੀ ਉਹਨਾਂ ਦਾ।
ਨਹੀਂ, ਦੇਖੀਏ, ਇਹਦੇ ਵਿੱਚ ਜਿੰਨਾ ਵੀ ਬੰਦੋਂ ਦਾ ਆਈਡੈਂਟੀਫਾਈ ਕੀਤਾ ਗਿਆ ਹੈ, ਉਹ ਅਸੀਂ ਤੁਹਾਡੇ ਸਾਹਮਣੇ ਕਹਿ ਚੁੱਕੇ ਨੇ ਤੇ ਇਸ ਤੋਂ ਇਲਾਵਾ ਜਿਹੜੇ ਵੀ ਨਾਮ ਕੀਤੇ ਗਏ ਹੈ ਜਾਂ ਫੈਮਿਲੀ ਮੈਂਬਰਸ ਦੇ ਵੀ ਜਿਹੜੇ ਵੀ ਉਹ ਕਹਿ ਰਹੇ ਨੇ, ਜੋ ਵੀ ਉਹਨਾਂ ਦੇ ਸਟੇਟਮੈਂਟ ਹੈ, we are verifying every angle ਤੇ ਹਰ ਚੀਜ਼ ਨੂੰ ਅਸੀਂ ਬਾਰੀਕੀ ਸੇ ਦੇਖ ਰਹੇ ਨੇ ਤੇ ਜੋ ਵੀ ਇਹਦੇ ਵਿੱਚ ਤੱਥ ਸਾਹਮਣੇ ਆਏਂਗੇ, ਉਸੇ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਇੱਕ ਔਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।